तो षष्ट्यां तिथौ अमुक वासरान्वितायां शनिवार वासरान्विता अमुक गोत्रोत्पन्नो हम सिंगल गोत्रोत्पन्नो हम श्री अजय कुमार जी गुप्ता हम सह पत्नी को हम सह परिवार से सह बावड़ी सभा सह समस्त।
ਉਹ ਯਾਰ, ਤੈਨੂੰ ਸਮਝ ਹੀ ਨਹੀਂ ਆਉਂਦੀ ਵੀ ਯਾਰ, ਤੈਨੂੰ ਚੌਂਕ ਨਹੀਂ ਹੈਗਾ, ਤੂੰ ਸੰਤ ਕਬੀਰ ਕਾਲਜ ਵਾਲਾ ਉਰਲਾ ਜਾਟਾਂ ਨੂੰ ਜਾਈਏ ਤਾਂ।
ज्यादा कोई अड़चन पाओ तो पिलर खड़ा कर दो।
वो तो है ही, पिलर तो है ही।
आप पिलर हो जाएगा ना तो बीच में आपने हिस्सा काट लो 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 नौ इंची नौ इंची पे लगा दो। कहते ये झुकी पड़ी है। आ झुकी पड़ी है तो फिर घेर देगा।
ये कि हमने आपके बात कर
नहीं कोई
इसी बहाने ਨਵੀਂ ਵੀ ਬਣ ਜਾਏਗੀ, ਇਸੀ ਬਹਾਨੇ ਨਵੀਂ ਨਵੀਂ ਬਣ ਜਾਏਗੀ ਚਾਚਾ।
वो एक थी बकरी, एक ये चीजें हो ना बीच में।
जी नहीं करा रहे।
पब्लिकली ठीक है, रामलीला रामलीला, बीच में कोई सामाजिक संदेश भी होना चाहिए।
ਲੰਬਾਈਨਾਥ ਮਹਾਰਾਜ ਕੀ ਜੈ। ਸ਼੍ਰੀ ਸਨਾਤਨ ਧਰਮ ਬਾਵੜੀ ਸਭਾ ਦੇ ਵਿੱਚ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਰਸੋਈ ਦੇ ਨਾਲ ਦਫ਼ਤਰ ਦਾ ਅੱਜ ਉਦਘਾਟਨ ਹੋ ਰਿਹਾ ਹੈ। ਇਹ ਸਾਰਾ ਕਾਰਜਕ੍ਰਮ ਸੁਸ਼ੀਲ ਜੀ ਗੁਪਤਾ ਦੇ ਅਧਿਅਕਸ਼ਤਾ ਦੇ ਵਿੱਚ ਕਾਰਿਆ ਚੱਲ ਰਿਹਾ ਹੈ ਤੇ ਹਰ ਰਵੀਵਾਰ ਸ਼ਾਮ ਛੇ ਵਜੇ ਲੰਗਰ ਵੀ ਹੁੰਦਾ ਹੈ। ਜਿਨ੍ਹਾਂ ਨੇ ਜੋ ਵੀ ਸਹਿਯੋਗ ਦੇਣਾ ਹੈ, ਉਹ ਬਾਵੜੀ ਸਭਾ ਦੇ ਕਿਸੇ ਵੀ ਸਦੱਸਿਆ ਨਾਲ ਮਿਲ ਕੇ ਆਪਦਾ ਸਹਿਯੋਗ ਦੇ ਸਕਦੇ ਨੇ। ਤੇ ਅੱਜ ਅਸੀਂ ਸਾਰੇ ਮਿਲ ਕੇ ਬਾਬਾ ਲੰਬਾਈ ਨਾਥ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਸ਼੍ਰੀ ਸਨਾਤਨ ਬਾਵੜੀ ਸਭਾ ਦੇ ਸਰ- ਸੰਰਕਸ਼ਕ ਸ਼੍ਰੀ ਗਿਰਧਾਰੀ ਲਾਲ ਜੀ, ਜਿਨ੍ਹਾਂ ਦਾ ਕੁਝ ਸਵਸਥ ਠੀਕ ਨਹੀਂ ਚੱਲ ਰਿਹਾ, ਉਹ ਜਲਦ ਤੋਂ ਜਲਦ ਠੀਕ ਹੋ ਕੇ ਇੱਥੇ ਆਣ ਤੇ ਉਹਨਾਂ ਦੀ ਦੇਖ ਰੇਖ ਸਾਰਾ ਕਾਰਜਕ੍ਰਮ ਸਫਲ ਹੋਵੇ। ਜੈ ਸ਼੍ਰੀ ਬਾਬਾ ਸਾਹਿਬ, ਜੈ ਸ਼੍ਰੀ।
ਜੈ ਬਾਬਾ ਲੰਬਾਈ ਨਾਥ ਜੀ ਮਹਾਰਾਜ ਕੀ। ਅੱਜ ਬਾਵੜੀ ਸਭਾ ਬਾਬਾ ਡੇਰਾ ਬਾਬਾ ਲੰਬਾਈ ਨਾਥ 'ਚ ਜੋ ਅੱਜ ਨਿਰਮਾਣ ਕਾਰਜ ਹੈ, ਬਾਬਾ ਜੀ ਦੀ ਆਗਿਆ ਲੈ ਕੇ ਸ਼ੁਰੂਆਤ ਕੀਤੀ ਹੈ ਅਤੇ ਸਾਡੇ ਸਾਰੇ ਬਜ਼ੁਰਗ, ਵੱਡੇ ਭਰਾ ਜੋ ਅੱਜ ਇੱਥੇ ਸਾਰੇ ਇਕੱਠਾ ਹੋਏ ਨੇ, ਇਹਨਾਂ ਨੇ ਬਹੁਤ ਵੱਡਾ ਬੀੜਾ ਚੱਕਿਆ ਹੈ ਕਿ ਜੋ ਬਾਬਾ ਜੀ ਦਾ ਨਿਵਾਸ ਸਥਾਨ ਹੈ, ਜਿਹੜਾ ਬੜਾ ਹੀ ਬਹੁਤ ਪ੍ਰਾਚੀਨ ਸਾਲਾਂ ਤੋਂ ਇੱਥੇ ਨਿਰਮਾਣ ਅਧੀਨ ਹੀ ਸੀ, ਪਰ ਅੱਜ ਦਾ ਜਿਹੜਾ ਸ਼ੁਭ ਅਵਸਰ ਆਇਆ ਹੈ, ਇਸ ਭੂਮੀ ਨੂੰ ਜੋ ਬਾਬਾ ਜੀ ਨੇ ਅੱਜ ਤਾਰਨ ਦਾ ਵਿਚਾਰ ਆਇਆ ਤੇ ਫੈਸਲਾ ਕੀਤਾ ਹੈ, ਤੇ ਉਹ ਸਹਿਯੋਗ ਕਰਕੇ ਅੱਜ ਸਾਰੇ ਹੀ ਇੱਥੇ ਬੜੇ ਉਤਸ਼ਾਹ ਨਾਲ ਇਕੱਠੇ ਹੋਏ ਆ। ਅਸੀਂ ਭੂਮੀ ਪੂਜਾ ਕਰਕੇ ਬਾਬਾ ਜੀ ਦੀ ਆਗਿਆ ਲੈ ਕੇ ਤੇ ਇੱਥੇ ਲੰਗਰ ਹਾਲ, ਰਸੋਈ, ਜਿਹੜਾ ਵੀ ਹੈ, ਜੋ ਵੀ ਕੰਮ ਇੱਥੇ ਹੋਣ ਵਾਲਾ ਹੈ, ਅਸੀਂ ਉਹ ਸਾਰਾ ਯਾਨੀ ਕਿ ਜਨਤਾ ਦੀ ਸਹਿਯੋਗ ਦੇ ਨਾਲ, ਫਾਜਿਲਕਾ ਦੇ ਸਹਿਯੋਗ ਦੇ ਨਾਲ ਕਰਨਾ ਚਾਹੁੰਦੇ ਹਾਂ। ਅਤੇ ਇੱਥੇ ਜਿਹੜਾ ਹੈ ਬਾਬਾ ਜੀ ਦੀ ਇੱਛਾ ਹੁੰਦੀ ਸੀ ਵੀ ਇੱਥੇ ਹਰ ਵਰਗ ਨੂੰ, ਹਰ ਗਰੀਬ ਆਦਮੀ, ਹਰ ਅ, ਬ- ਇਨਸਾਨ ਇੱਥੇ ਰੋਟੀ ਲੰਗਰ ਦੇ ਰੂਪ 'ਚ ਰੋਟੀ ਗ੍ਰਹਿਣ ਕਰੇ, ਤੇ ਅਸੀਂ ਉਹ ਵੀ ਸੇਵਾ ਸ਼ੁਰੂ ਕੀਤੀ ਹੈ। ਹਰ ਇਤਵਾਰ ਨੂੰ ਇੱਥੇ ਇੱਕ ਸ਼ਾਮ ਛੇ ਵਜੇ ਬੜਾ ਵਧੀਆ ਭਵਯ ਲੰਗਰ ਹੁੰਦਾ ਹੈ ਤੇ ਦਾਨੀ ਸੱਜਣ ਬੜੇ ਉਤਸ਼ਾਹ ਨਾਲ ਇੱਕ ਇੱਕ ਜਗ੍ਹਾ ਦੋ ਦੋ ਜਣੇ ਆ ਕੇ ਆਪਦਾ ਲੰਗਰ ਦਾ ਇੱਥੇ ਯੋਗਦਾਨ ਦਿੰਦੇ ਨੇ। ਤੇ ਅਸੀਂ ਫਾਜ਼ਿਲਕਾ ਵਾਸੀਆਂ ਨੂੰ ਅਪੀਲ ਕਰਨੇ ਆ, ਇਹ ਜੇ ਭੂਮੀ ਨੂੰ ਬਹੁਤ ਵਧੀਆ ਰੂਪ ਦੇਣ ਵਾਸਤੇ ਆਪਦਾ ਸਹਿਯੋਗ ਕਰੇ ਅਤੇ ਜਿਹੜਾ ਲੰਗਰ ਹੈ ਉਹ ਲੰਬੇ ਸਮੇਂ ਤੱਕ ਸਦਾ ਚੱਲਦਾ ਰਹੇ। ਜੋ ਕੁਝ ਵੀ ਦੇਣਾ ਚਾਹਵੇ, ਆਟਾ, ਦਾਲ, ਘਿਓ, ਤੇਲ, ਨਮਕ, ਜਿੰਨਾ ਜਿੰਨਾ ਸਹਿਯੋਗ ਹੈ ਉਹ ਕਰਕੇ ਬਾਬਾ ਜੀ ਦਾ ਆਸ਼ੀਰਵਾਦ ਲਏ। ਸਾਡੀ ਸਾਰੀ ਸੰਸਥਾ ਵੱਲੋਂ, ਸਾਰੇ ਦੇ- ਸੱਜਣਾ ਵੱਲੋਂ ਅਸੀਂ ਬਹੁਤ ਬਹੁਤ ਤਹਿ ਦਿਲ ਨਾਲ ਧੰਨਵਾਦ ਕਰਨੇ ਆ ਜੋ ਅੱਜ ਇੱਥੇ ਆਏ ਨੇ।
बाबा लंबाई नाथ जी की जय। आज श्री बावड़ी सभा में शहर के सहयोग से एक लंगर हाल तथा रसोई तथा दफ्तर का नींव पत्थर रखा जा रहा है। मैं सारे शहरवासियों से हाथ जोड़कर अपील करता हूँ कि इस नेक कार्य में ज़्यादा से ज़्यादा सहयोग करें। सिर्फ नकदी का सहयोग नहीं, आप सीमेंट, बजरी, रेता, मार्बल, बिजली का सामान किसी भी रूप में इसका सहयोग कर सकते हैं। ये शहर के लिए एक बहुत गर्व की बात है कि आने वाले समय में बावड़ी सभा, जो कि पिछले बहुत साल से यहाँ पे लोगों की आना जानी बंद हुई थी, यहाँ पे एक बहुत बड़ा भव्य आश्रम बनने जा रहा है, जिसके लोगों का सहयोग मिलेगा। ये सब आपके सहयोग से ही किया जाएगा। मैं सारे शहरवासियों से सारे शहरवासियों से एक हाथ जोड़ के अपील करता हूँ, इस कार्य के लिए, नेक कार्य के लिए बढ़ चढ़ कर सहयोग करें। धन्यवाद।
है। पहले यहाँ पे बहुत ही बुरा हाल था जी, ठीक है जी। जिसके बाद में अपने विनोद शर्मा जी प्रधान बने, उन्होंने बहुत दिन रात मेहनत करी और सुशील गुप्ता जी का जो सबसे बड़ा सहयोग जो है सुशील गुप्ता जी का है, जिन्होंने ना जाने कहाँ कहाँ से दानी सज्जनों की सूची तैयार करी, उनसे दान लिया और यहाँ पे आज देखो, पहले यहाँ पे जंगल था और यहाँ पे अब बाग बगीचे बन गए हैं और झूलों को भी उन्होंने कहा है भी झूले भी लगाएंगे। और जो अभी आज भूमि पूजन है, कोई हॉल है, कोई किचन है, ये सारी चीज़ों का जो व्यवस्था है, ये सुशील गुप्ता जी जो जिन्होंने कार्य करा है वो बहुत ही सराहनीय हो गया। और विनोद शर्मा जी ने जो कार्य करे हैं और जो उनकी टीम ने कार्य करे है, सुशील गुप्ता जी की जो टीम ने कार्य करा है, उसके हम तहे दिल से आभारी हैं जी। धन्यवाद।
ਹਾਂਜੀ, ਨਮਸਕਾਰ ਜੀ। ਸ਼੍ਰੀ ਸਨਾਤਨ ਧਰਮ ਬਾਵਰੀ ਸਭਾ ਔਰ ਬਾਬਾ ਲੰਬਾਈ ਨਾਥ ਦੇ ਅ, ਡੇਰੇ ਅੱਜ ਪਹੁੰਚੇ ਹੋਏ ਹਾਂ ਔਰ ਇੱਕ ਬੜੀ ਹੀ ਵਧੀਆ ਜਿਹੜੀ ਇਹ ਅ, ਗੱਲ ਦੇਖਣ ਨੂੰ ਮਿਲੀ ਹੈ ਕਿ ਪੂਰੀ ਤਰ੍ਹਾਂ ਇਸ ਬਾਵਰੀ ਸਭਾ ਦਾ ਜਿਹੜਾ ਕਾਇਆਕਲਪ ਕੀਤਾ ਜਾ ਰਿਹਾ ਹੈ ਔਰ ਇਹਦੇ ਵਿੱਚ ਅੱਜ ਜਿਹੜਾ ਇਹ ਇੱਕ ਸ਼ਿਲਾਨਿਆਸ ਕੀਤਾ ਗਿਆ, ਜਿਹਦੇ ਵਿੱਚ ਅ, ਰਸੋਈ ਘਰ ਦਾ ਤੇ ਲੰਗਰ ਹਾਲ ਦਾ ਜਿਹੜਾ ਇਹ ਸ਼ਿਲਾਨਿਆਸ ਕੀਤਾ ਗਿਆ ਤੇ ਨਾਲ ਹੀ ਜਿਹੜੀ ਭੂਮੀ ਪੂਜਨ ਵੀ ਕੀਤਾ ਗਿਆ। ਮੈਂ ਜਿੰਨੇ ਵੀ ਬਾਵਰੀ ਸਭਾ ਦੇ ਮੈਂਬਰ ਨੇ, ਉਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ, ਮੁਬਾਰਕਬਾਦ ਦਿੰਦੀ ਹਾਂ ਔਰ ਇਹਦੇ ਨਾਲ ਨਾਲ ਸਾਡੇ ਫਾਜ਼ਿਲਕਾ ਵਾਸੀਆਂ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਜਦੋਂ ਵੀ ਕੋਈ ਤਿਉਹਾਰ ਤੇ ਐਸਾ ਦਾ ਕੋਈ ਵੀ ਜਦੋਂ ਉਤਸਵ ਆਉਂਦਾ ਹੈ ਤਾਂ ਬੜੀ ਧੂਮ-ਧਾਮ ਦੇ ਨਾਲ ਬਾਵਰੀ ਸਭਾ ਦੇ ਸਾਰੇ ਹੀ ਅਹੁਦੇਦਾਰਾਂ ਵੱਲੋਂ ਅ, ਬੜੇ ਵਧੀਆ ਤਰੀਕੇ ਨਾਲ ਜਿਹੜਾ ਉਹਨੂੰ ਮਨਾਇਆ ਜਾਂਦਾ ਹੈ। ਤੇ ਹੁਣ ਵੀ ਜਿਹੜਾ ਇਹ ਅ, ਲੰਗਰ ਦਾ ਜਿਹੜਾ ਆਯੋਜਨ ਅ, ਹਰ ਐਤਵਾਰ ਕੀਤਾ ਜਾਵੇਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜਾ ਲੰਗਰ ਦਾ ਆਯੋਜਨ ਜਿਹੜਾ ਹੋਰ ਵੱਡੇ ਪੱਧਰ ਤੇ ਵੀ ਕੀਤਾ ਜਾਏਗਾ। ਔਰ ਇਹੀ ਕਵਾਂਗੀ ਕਿ ਅ, ਅੱਜ ਜੋ ਇਹ ਸ਼ਿਲਾਨਿਆਸ ਕੀਤਾ ਗਿਆ, ਉਹਦੇ ਵਾਸਤੇ ਸਭ ਨੂੰ, ਸਾਰੇ ਫਾਜ਼ਿਲਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੋਵੇ। ਧੰਨਵਾਦ ਜੀ।